ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ ਅੱਜ ਆਪਾਂ ਆਏ ਹਾਂ ਜੀ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦੇ ਵਿੱਚ ਇਹ ਦੋ ਮੱਝਾਂ ਲੈ ਕੇ। ਜੇ ਆਪਾਂ ਪਹਿਲੀ ਮੱਝ ਦੀ ਇਸ ਦੀ ਗੱਲ ਕਰੀਏ ਦੋਸਤੋ, ਇਹ ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਹੈ। ਤਕਰੀਬਨ ਅੱਠ ਤੋਂ ਦਸ ਦਿਨ ਹਜੇ ਆਰਾਮ ਨਾਲ ਇਸ ਨੇ ਲੈ ਜਾਣੇ ਹਨ। ਦੂਜੇ ਸੂਬੇ ਦਾ ਇਸ ਦਾ ਦੋਸਤੋ Milk ਦਾ ਜਿਹੜਾ ਰਿਕਾਰਡ ਸੀਗਾ ਬਾਰਾਂ ਲੀਟਰ ਦਾ ਸੀਗਾ ਪਰ ਡੇ ਦਾ। ਸੋ ਇਸ ਵਾਰ ਵੀ ਇਸ ਤੋਂ ਬਾਰਾਂ ਤੋਂ ਤੇਰਾਂ ਲੀਟਰ ਦੀ ਉਮੀਦ ਕੀਤੀ ਜਾਂਦੀ ਹੈ। ਬਾਕੀ ਦੋਸਤੋ ਜਿਹੜਾ ਮੁੱਲ ਹੈਗਾ ਸੱਠ ਹਜ਼ਾਰ ਰੁਪਇਆ ਬਾਈ ਹੁਣੀ ਇਸ ਦਾ ਜਿਹੜਾ ਰੇਟ ਕਰਦੇ ਹਨ। ਮੌਕੇ 'ਤੇ ਥੋੜ੍ਹਾ ਬਹੁਤਾ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਇਕਿਆਸੀ ਨੌ ਅੱਸੀ ਡਬਲ ਜ਼ੀਰੋ ਚਾਰ ਸੌ ਛਿਆਹਠ 'ਤੇ ਤੁਸੀਂ ਸੰਪਰਕ ਕਰਕੇ ਦੋਸਤੋ ਇਹ ਮੱਝਾਂ ਖਰੀਦ ਸਕਦੇ ਹੋ। ਜੇ ਦੋਸਤੋ ਆਪਾਂ ਅਗਲੀ ਮੱਝ ਦੀ ਗੱਲ ਕਰਦੇ ਹਾਂ ਤਾਂ ਅਗਲੀ ਮੱਝ ਵੀ Murha ਦੇ ਵਿੱਚ ਪੈਂਦੀ ਹੈਗੀ ਆ। Murha ਦੇ ਵਿੱਚ ਦੋਸਤੋ ਆਉਂਦੀ ਹੈ, ਕੱਦ ਕਾਠ ਵਜਨ ਦੇ ਵਿੱਚ ਹੈਗੀ ਹੈ, ਸੋਹਣਾ ਕੱਦ ਕਾਠ ਹੈਗਾ, ਪਿੱਠ ਪੁੜਾ ਵੀ ਕਾਫੀ ਜ਼ਿਆਦਾ ਸੋਹਣਾ ਹੈ, ਸਿੰਗ ਸੁੰਗ ਦੀ ਬਣਤਰ ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਬਾਕੀ ਤੁਸੀਂ ਹਵਾਨਾ ਅਡਰ ਆਪ ਦੇਖ ਸਕਦੇ ਹੋ। ਇਸ ਨੇ ਹਜੇ ਤਕਰੀਬਨ ਦਿਨ ਲੈ ਜਾਣੇ ਹਨ ਦੋਸਤੋ। ਚੰਗੀ Milk ਵਾਲੀ ਇਹ ਜਿਹੜੀ ਝੋਟੀ ਹੈਗੀ ਆ, ਤਕਰੀਬਨ ਪਹਿਲੇ ਸੂਬੇ ਦਾ ਬਾਰਾਂ ਤੋਂ ਚੌਦਾਂ ਲੀਟਰ ਦੇ ਵਿਚਕਾਰ ਇਸ ਦੀ ਜਿਹੜੀ ਚੁਆਈ ਕੀਤੀ ਗਈ ਆ। ਇਸ ਵਾਰ ਵੀ ਚੰਗੀ ਉਮੀਦ ਹੈਗੀ ਆ ਇਸ ਝੋਟੀ ਤੋਂ। ਬਾਕੀ ਦੋਸਤੋ ਜਿਹੜਾ ਇਸਦਾ ਮੁੱਲ ਹੈਗਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਬਾਈ ਹੋਣੀ ਹੋਣੀ ਇਸ ਦੀ ਡਿਮਾਂਡ ਕਰਦੇ ਹਨ। ਮੌਕੇ 'ਤੇ ਇਹਦੇ ਵਿੱਚੋਂ ਵੀ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਮੇਰਾ ਵੀਰ ਜਿਹੜਾ ਕੋਈ ਸ਼ੌਕੀਨ ਹੋਵੇ ਗਾਵਾਂ ਦਾ, ਐਚ ਐਫ ਦਾ, ਜਰਸੀ ਗਾਵਾਂ ਦਾ, ਚਾਹੇ Murha ਦੀਆਂ ਮੱਝਾਂ, ਚਾਹੇ Nili ravi ਦੀਆਂ ਮੱਝਾਂ, ਬਾਈ ਹੋਰਾਂ ਦੇ ਕੋਲ ਅਕਸਰ ਆਉਂਦੀਆਂ ਰਹਿੰਦੀਆਂ ਹਨ। ਚਾਹਵਾਨ ਵੀਰ ਇਕਿਆਸੀ ਨੌ ਅੱਸੀ ਡਬਲ ਜ਼ੀਰੋ ਚਾਰ ਸੌ ਛਿਆਹਠ 'ਤੇ ਸੰਪਰਕ ਕਰਕੇ ਦੋਸਤੋ ਮੱਝਾਂ ਦੇ ਨਾਲ ਗਾਵਾਂ ਹੋਰ ਵੀ ਤਰ੍ਹਾਂ ਦੀ ਬਰੀਡ ਖਰੀਦਣਾ ਚਾਹੁੰਦਾ ਹੋਵੇ ਤੁਸੀਂ ਕਿ ਦੋਸਤੋ ਖਰੀਦ ਸਕਦੇ ਹੋ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਦੋਸਤੋ ਹਰ ਤਰ੍ਹਾਂ ਦੀ ਬਰੀਡ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।